ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸ ਹੋ ਕੁਰਸ ਹੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸ਼ਲੋਕ ਮਹੱਲਾ ਪਹਿਲਾ। ਨਾ ਸਤ ਦੁਖੀਆ ਨਾ ਸਤ ਸੁਖੀਆ, ਨਾ ਸਤ ਪਾਣੀ ਜੰਤ ਫਿਰਹਿ। ਨਾ ਸਤ ਮੂੰਡ ਮੁਡਾਈ ਕੇਸੀ, ਨਾ ਸਤ ਪੜਿਆ ਦੇਸ ਫਿਰਹਿ। ਨਾ ਸਤ ਦੁਖੀਆ ਨਾ ਸਤ ਸੁਖੀਆ, ਨਾ ਸਤ ਪਾਣੀ ਜੰਤ ਫਿਰਹਿ। ਨਾ ਸਤ ਮੂੰਡ ਮੁਡਾਈ ਕੇਸੀ, ਨਾ ਸਤ ਪੜਿਆ ਦੇਸ ਫਿਰਹਿ। ਸਤ ਰੁਖੀ ਬਿਰਖੀ ਪੱਥਰ ਆਪ ਤਛਾਵਹਿ ਦੁਖ ਸਹੇ। ਨਾ ਸਤ ਹਸਤੀ ਬਧੇ ਸੰਗਲ, ਨਾ ਸਤ ਗਾਈ ਘਾਹੋ ਚਰਹਿ। ਭਾਵ ਸਤਿਗੁਰੂ ਜੀ ਇਲਾਹੀ ਬਾਣੀ ਦੇ ਵਿੱਚ ਸਾਨੂੰ ਫਰਮਾਨ ਕਰਦੇ ਨੇ, ਤਪ ਆਦਿਕਾਂ ਨਾਲ ਦੁਖੀ ਹੋਣ ਵਿੱਚ ਸਿੱਧੀ ਅਤੇ ਵਡਿਆਈ ਦੀ ਪ੍ਰਾਪਤੀ ਨਹੀਂ ਹੈ, ਸੁਖ ਰਹਿਣਾ ਹੋਣ ਵਿੱਚ ਵੀ ਨਹੀਂ ਤੇ ਪਾਣੀ ਵਿੱਚ ਖਲੋਣ ਵਿੱਚ ਵੀ ਨਹੀਂ। ਨਹੀਂ ਤਾਂ ਬੇਅੰਤ ਜੀਵ ਪਾਣੀ ਵਿੱਚ ਹੀ ਫਿਰਦੇ ਹਨ, ਉਹਨਾਂ ਨੂੰ ਸੁੱਤੇ ਸਿੱਧ ਹੀ ਸਿੱਧੀ ਮਿਲ ਜਾਂਦੀ। ਸਿਰ ਦੇ ਕੇਸ ਮੁਨਾਣ ਵਿੱਚ ਭਾਵ ਰੁੰਡ ਮੁੰਡ ਹੋ ਜਾਣ ਵਿੱਚ ਸਿੱਧੀ ਨਹੀਂ ਹੈ। ਇਸ ਗੱਲ ਵਿੱਚ ਵੀ ਜਨਮ ਮਨੋਰਥ ਦੀ ਸਿੱਧੀ ਨਹੀਂ ਕਿ ਵਿਦਵਾਨ ਬਣ ਕੇ ਹੋਰ ਲੋਕਾਂ ਨੂੰ ਚਰਚਾ ਵਿੱਚ ਜਿੱਤਣ ਲਈ ਦੇਸਾਂ ਦੇਸਾਂ ਵਿੱਚ ਫਿਰੀਏ।
ਰੁੱਖਾਂ ਬਿਰਖਾਂ ਤੇ ਪੱਥਰਾਂ ਵਿੱਚ ਭੀ ਸਿੱਧੀ ਨਹੀਂ ਹੈ। ਇਹ ਆਪਣੇ ਆਪ ਨੂੰ ਕਟਾਉਂਦੇ ਹਨ ਤੇ ਕਈ ਕਿਸਮ ਦੇ ਦੁੱਖ ਸਹਾਰਦੇ ਹਨ। ਭਾਵ ਰੁੱਖਾਂ ਬਿਰਖਾਂ ਪੱਥਰਾਂ ਵਾਂਗ ਜੜ੍ਹ ਹੋ ਕੇ ਆਪਣੇ ਉੱਤੇ ਕਈ ਕਸ਼ਟ ਸਹਾਰਿਆਂ ਭੀ ਜਨਮ ਮਨੋਰਥ ਦੀ ਸਿੱਧੀ ਪ੍ਰਾਪਤ ਨਹੀਂ ਹੁੰਦੀ। ਸੰਗਲ ਲੱਕ ਨਾਲ ਬੰਨ੍ਹਣ ਵਿੱਚ ਭੀ ਸਿੱਧੀ ਨਹੀਂ ਹੈ। ਹਾਥੀ ਸੰਗਲਾਂ ਨਾਲ ਬੱਝੇ ਪਏ ਹੁੰਦੇ ਹਨ। ਕੰਦ ਮੂਲ ਖਾਣ ਵਿੱਚ ਭੀ ਸਿੱਧੀ ਨਹੀਂ ਹੈ। ਗਾਈਆਂ ਘਾਹ ਚੁਗਦੀਆਂ ਹੀ ਹਨ। ਭਾਵ ਹਾਥੀਆਂ ਵਾਂਗ ਸੰਗਲ ਬੰਨ੍ਹਿਆਂ ਤੇ ਗਾਈਆਂ ਵਾਂਗ ਕੰਦ ਮੂਲ ਖਾਧਿਆਂ ਸਿੱਧੀ ਦੀ ਪ੍ਰਾਪਤੀ ਨਹੀਂ ਹੈ।